ਜੇਕਰ ਤੁਸੀਂ ਰਾਤ ਨੂੰ ਕਿਸੇ ਕੰਮ ਲਈ ਅਪ- ਬਾਜ਼ਾਰ ਜਾਂਦੇ ਹੋ ਤਾਂ ਵੀਡੀਓ ਦੇਖਣੀ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ। ਅੰਮ੍ਰਿਤਸਰ ਦੇ ਵਿੱਚ ਲੁਟੇਰਿਆਂ ਨੇ ਆਤੰਕ ਮਚਾਇਆ ਹੈਗਾ। ਇੱਕ ਬਜ਼ੁਰਗ ਜੋ ਕਿ ਕਿਸੇ ਕੰਮ ਲਈ ਐਕਟਿਵਾ 'ਤੇ ਸਵਾਰ ਹੋ ਕੇ ਜਾ ਰਿਹਾ ਸੀ, ਜਦੋਂ ਰਸਤੇ ਦੇ ਵਿੱਚ ਉਹਨੂੰ ਰੋਕ ਲਿੱਤਾ ਗਿਆ ਲੁਟੇਰਿਆਂ ਵੱਲੋਂ ਤੇ ਉਹਨੂੰ ਉਹਦੇ ਕੋਲੋਂ ਐਕਟਿਵਾ ਖੋਹ ਲਈ ਤੇ ਮੋਬਾਈਲ ਖੋਹ ਕੇ ਫਰਾਰ ਹੋ ਗਏ। ਉਸ ਤੋਂ ਬਾਅਦ ਉਹ ਆਪਣੀ ਹੀ ਚੀਜ਼ ਵਾਪਸ ਪਾਉਣ ਲਈ ਪੁਲਿਸ ਦੇ ਅੱਗੇ ਰੋ ਰਿਹਾ ਦੁਖੜਾ। ਕੀ ਕਹਿਣਾ ਨੇ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਨਾਲ ਨਾਲ ਉਸ ਬਜ਼ੁਰਗ ਦਾ, ਆਓ ਸੁਣਦੇ ਹਾਂ।
ਅੱਛਾ, ਕੀ ਨਾਮ ਕੀ ਤੁਹਾਡਾ?
ਹਰਮਿੰਦਰ ਕੁਮਾਰ।
ਕਿੱਥੋਂ ਰਹਿਣ ਵਾਲੇ ਜੀ?
ਸੁਦਰਸ਼ਨ ਨਗਰ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਮੈਂ ਇਧਰੋਂ ਆ ਰਿਹਾ ਸੀ ਤੇ
ਕਿੱਧਰੋਂ ਆ ਰਹੇ ਸੀ?
ਗੋਲਡਨ ਐਵਨਿਊ ਲਾਗੋਂ, ਲਾਈਟਾਂ ਲਾਗੋਂ, ਤੇ ਇੱਥੇ ਆਪਣੇ ਘਰ ਨੂੰ ਮੁੜਨ ਲੱਗਾ ਹਨੂੰਮਾਨ ਦੇ ਮੰਦਿਰ ਤੇ, ਤੇ ਮਗਰੋਂ ਤਿੰਨ ਮੁੰਡੇ ਆਏ ਆ, ਉਹਨਾਂ ਨੇ ਮੈਨੂੰ ਖੋਹ ਕਰ ਲਈ।
ਹਾਂਜੀ।
ਉਹ
ਕੀ ਲੈ ਕੇ ਗਏ ਤੁਹਾਡੇ ਕੀ ਤੁਹਾਨੂੰ ਲੈ ਕੇ ਤੁਹਾਡੇ ਕੋਲ?
ਐਕਟਿਵਾ ਤੇ ਮੋਬਾਈਲ।
ਉਹਨਾਂ ਕੋਲ ਹੱਥ ਹਥਿਆਰ ਹੈਗੇ ਸੀ ਜਾਂ ਵੈਪਨ ਹੈਗੇ ਸੀ, ਕੀ ਹੈਗਾ ਸੀ ਉਹਨਾਂ ਕੋਲ?
ਹੋਊਗਾ ਕੁਛ ਨਾ ਕੁਛ ਤੇ ਹੋਊਗਾ ਹੀ ਉਹਨਾਂ ਕੋਲ।
ਤੁਹਾਨੂੰ ਕੋਈ ਦਿਖਾਇਆ ਉਹਨਾਂ ਨੇ ਹਥਿਆਰ?
ਨਹੀਂ, ਮੈਨੂੰ ਨਹੀਂ ਦਿਖਾਇਆ, ਮੇਰੇ ਕੋਲ ਖੋਹ ਕੇ ਲੈ ਗਏ।
ਤੁਹਾਨੂੰ ਕੋਈ ਨਗਦੀ ਖੋਹਣ ਦੀ ਕੋਸ਼ਿਸ਼ ਕੀਤੀ?
ਹਾਂ, ਕੀਤੀ, ਪਰ ਮੇਰੇ ਕੋਲ ਹੈ ਨਹੀਂ ਸੀ।
ਹੁਣ ਕੀ ਕੀ ਮੰਗ ਕਰਦੇ ਹੋ?
ਬਸ ਆਪਣਾ ਸਮਾਨ ਮਿਲ ਜੇ, ਇੰਨੀ ਫਤਿਹ।
ਪ੍ਰਸ਼ਾਸਨ
ਬਸ।
ਸਰ, ਕੀ ਸਾਰਾ ਮਾਮਲਾ? ਹਾਂਜੀ, ਜਿਹੜਾ ਐਕਟਿਵਾ ਚੋਰੀ ਦਾ ਕੀ ਮਾਮਲਾ?
ਇਹ ਜੀ ਧਰਮਿੰਦਰ ਸਿੰਘ ਜਿਹੜਾ ਧਰਮਿੰਦਰ ਕੁਮਾਰ ਸੀ ਇੱਥੋਂ ਘਿਓ ਮੰਡੀ ਤੋਂ ਆ ਰਿਹਾ ਸੀ ਪੰਪ ਦੇ ਉੱਤੋਂ।
ਹਾਂਜੀ।
ਤੇ ਇੱਥੇ ਹਨੂੰਮਾਨ ਮੰਦਿਰ ਦੇ ਲਾਗੇ ਸੌ ਫੁੱਟੀ ਰੋਡ ਦੇ ਉੱਤੇ ਵੀ ਉਹਨਾਂ ਨੂੰ ਤੇ ਪਏ ਨੇ ਤਿੰਨ ਨੌਜਵਾਨ, ਵੀਹ ਬਾਈ ਸਾਲ ਦੀ ਉਮਰ ਸੀ ਉਹਨਾਂ ਦੀ। ਉਹ ਉਹਦੇ ਕੋਲ ਐਕਟਿਵਾ ਖੋਹ ਕੇ ਤਾਂ ਲੈ ਕੇ ਨਿਕਲ ਗਏ।
ਠੀਕ ਲੱਗਾ ਹੋਇਆ ਵਾ, ਫੇਰ ਵੀ ਜਿਹੜੇ ਲੁਟੇਰੇ ਨੇ ਥਾਂ ਥਾਂ ਨਾਕੇ ਵੀ ਲੱਗੇ ਨੇ, ਪਰ ਫੇਰ ਵੀ ਉਹ ਆਪਣੇ ਬਾਜ ਨਹੀਂ ਆਉਂਦੇ।
ਦੇਖੋ ਜੀ, ਕੋਸ਼ਿਸ਼ ਤਾਂ ਪੁਲਿਸ ਪੂਰੀ ਕਰਦੀ ਆ, ਠੀਕ ਆ ਨਾ? ਜੇ ਇਹ ਵਿੱਚ ਆ ਆ ਤੇ ਫੜਨ ਵੀ ਡੇ ਆ ਤਕਰੀਬਨ ਕਿ ਇੱਕ ਦੋ ਤ- ਕਿਸੇ ਨਾ ਕਿਸੇ ਪਾਸੇ ਕਾਬੂ ਕੀਤੇ ਹੁੰਦੇ ਆ, ਇਹ ਗੱਲ ਨਹੀਂ।
ਜੀ।
ਚਲੋ ਡਿਊਟੀ ਮੁਲਾਜ਼ਮਾਂ ਦੀ ਕਮੀ ਕਰਕੇ ਥੋੜਾ ਬਹੁਤਾ ਹੋ ਜਾਂਦਾ, ਪਰ ਕਹਿੰਦੇ ਤੇ ਜਾਂਦੇ ਤਾਂ ਨਹੀਂ ਨਿਕਲ ਕੇ ਵੈਸੇ, ਆਉਣਗੇ ਕਾਬੂ, ਠੀਕ ਹੈ ਨਾ?